ਕੋਈ ਲੰਘਦਾ ਨਹੀਂ ਇੱਥੋਂ, ਜੇ ਕੋਈ ਲੰਘਦਾ ਤਾਂ ਨੌਂ ਸੌ ਗਾਲ ਦੇ ਕੇ ਲੰਘਦਾ ਜੀ। ਧੱਕੇ ਨਾਲ ਰੋਕ ਰੋਕ ਛਬੀਲ ਪਿਆਈ ਆ। ਉਸ ਦਾ ਮੇਨ ਕਾਰਨ ਇਹੀ ਸੀ ਵੀ ਆਹ ਗੰਦਾ ਪਾਣੀ ਆ, ਗੰਦੀ ਮੁਸ਼ਕ।
ਗੰਦਾ ਪਾਣੀ।
ਉੱਘੇ ਸਮਾਜ ਸੇਵੀ ਜਿਹੜੇ ਹੁਣ ਬਣੇ ਫਿਰਦੇ ਨੇ, ਉਹਨਾਂ ਨੂੰ ਉਹ ਲੁਧਿਆਣਿਆਂ ਦੇ ਮੁੱਦੇ ਜਾਂ ਹੋਰ ਨੇੜੇ ਤੇੜੇ ਦੇ ਮੁੱਦੇ ਤਾਂ ਦਿਖ ਰਹੇ ਨੇ, ਐਸ ਵਾਈ ਐਲ ਦੇ ਮੁੱਦਿਆਂ ਤੇ ਬੋਲਦੇ ਨੇ, ਪਰ ਉਹਨਾਂ ਦੇ ਨਜ਼ਦੀਕੀ ਜਿਹੜਾ ਇੰਨਾ ਗੰਦ ਪਿਆ ਜੀ, ਇਹਦੇ ਕੰਨੀ ਕਿਸੇ ਦੀ ਨਿਗਾਹ ਨਹੀਂ ਵੱਜਦੀ।
ਹੂੰ
ਕਾਰਨ ਕੀ ਹੈ? ਕਿਉਂਕਿ ਇੱਥੇ ਸਿਰਫ ਐਸਸੀ ਬੱਚੇ ਪੜ੍ਹਦੇ ਨੇ।
ਅਸੀਂ ਸਿਰਫ ਇਹਨਾਂ ਨੂੰ ਹਫ਼ਤੇ ਦਾ ਟਾਈਮ ਦਿੰਦੇ ਹਾਂ, ਜੇ ਇਹਦਾ ਕੀ ਦਾ ਨਹੀਂ ਹੱਲ ਕੀਤਾ ਅਸੀਂ ਰੋਡ ਜਾਮ ਕਰਾਂਗੇ।
ਇੱਕ ਹਫ਼ਤੇ ਦਾ ਟਾਈਮ ਕਿਹਨੂੰ? ਪ੍ਰਸ਼ਾਸਨ ਨੂੰ? ਪ੍ਰਸ਼ਾਸਨ ਨੂੰ ਦੇਣੇ।
ਪ੍ਰਸ਼ਾਸਨ ਨੂੰ ਦੇ ਰਹੇ ਹਾਂ ਜੀ, ਐਸਡੀਐਮ ਸਾਹਿਬ ਨੂੰ ਵੀ ਦੇ ਰਹੇ ਹਾਂ, ਅਸੀਂ ਮੰਗ ਪੱਤਰ ਵੀ ਦੇ ਕੇ ਆਏ ਹਾਂ।
ਸਮੇਂ ਦੀ ਸਰਕਾਰ ਹੈ, ਜਿਹੜੀ ਮੌਜੂਦਾ ਸਰਕਾਰ ਹੈ, ਇੱਥੋਂ ਦੀ ਲੰਘਦੀ ਹੈ, ਪਰ ਕੋਈ ਵੀ ਇਸ ਤੇ ਨਿਗਾਹ ਨਹੀਂ ਵੱਜ ਰਹੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਾਰੇ ਮੈਂ ਰਾਮਪੁਰਾ ਫੂਲ ਹਲਕੇ ਦੇ ਜਿੰਨੇ ਵੀ ਰਾਮਪੁਰਾ ਰਾਮਪੁਰੇ ਤੋਂ ਲੈ ਕੇ ਫੂਲ ਤੱਕ ਜਿਹੜੇ ਲੰਘਦੇ ਨੇ ਇੱਥੋਂ ਦੀ, ਕਿਉਂਕਿ ਇੱਥੋਂ ਵਕੀਲ ਤੋਂ ਲੈ ਕੇ ਸਟੂਡੈਂਟ ਤੋਂ ਲੈ ਕੇ ਪੀਐਨ ਤੋਂ ਲੈ ਕੇ ਜੱਜ, ਵਕੀਲ, ਐਸਡੀਐਮ, ਡੀਐਸਪੀ ਸਾਰੇ ਇੱਥੋਂ ਤਕਰੀਬਨ ਲੰਘਦੇ ਨੇ। ਤੁਹਾਨੂੰ ਦੱਸ ਦਿੰਨੇ ਹਾਂ, ਅਸੀਂ ਇਸ ਵਕਤ ਖੜੇ ਹਾਂ T P D ਕਾਲਜ, ਜਿਹੜਾ ਕਿ ਤਪਸਵੀ ਪੂਰਨਦਾਸ ਦੇ ਨਾਂ ਤੇ ਜਿਹੜਾ ਇਹ ਸੰਸਥਾ ਗੀ, ਰਾਮਪੁਰੇ ਰਾਮਪੁਰਾ ਫੂਲ ਹਲਕੇ ਦੀ ਸਭ ਤੋਂ ਉੱਚ ਤੇ ਵੱਡੀ ਸੰਸਥਾ ਗੀ ਇਹ, ਯੂਨੀਵਰਸਿਟੀ ਨੇਬਰਹੁੱਡ ਕੈਂਪਸ ਬਣਿਆ ਹੋਇਆ। ਇੱਥੇ ਪੜ੍ਹ ਕੇ ਬਹੁਤ ਵੱਡੇ ਕੋਈ ਵੱਡੀਆਂ ਨੌਕਰੀਆਂ ਤੇ ਪਹੁੰਚੇ ਹੋਏ ਨੇ ਤੇ ਅੱਜ ਇੱਥੇ ਨੌਜਵਾਨ ਖੜੇ ਨੇ, ਇਹਨਾਂ ਨੇ ਸਬੀਲ ਲਾਈ ਸੀ। ਮੈਂ ਵੀ ਇੱਧਰੋਂ ਆ ਰਿਹਾ ਸੀ ਤੇ ਮੈਨੂੰ ਵੀ ਰਸਤੇ ਦੇ ਵਿੱਚ ਰੋਕ ਕੇ ਇਹਨਾਂ ਨੇ ਪਾਣੀ ਪਿਆਇਆ, ਜਲ ਦੀ ਸੇਵਾ। ਤੇ ਅੱਜ ਇਹਨਾਂ ਨਾਲ ਗੱਲਬਾਤ ਕਰਦੇ ਆ। ਇਹਨਾਂ ਦੀ ਸਮੱਸਿਆ ਹੈਗੀ, ਕਾਲਜ ਦੇ ਬਿਲਕੁਲ ਸਾਹਮਣੇ ਆ ਜਿਹੜਾ ਜੰਗਲ ਆ ਇੱਕ, ਬਿਲਕੁਲ ਸੁੱਕ ਗਿਆ। ਤੁਸੀਂ ਦੇਖ ਸਕਦੇ ਹੋ ਆ ਇੱਥੋਂ ਸੀਵਰੇਜ ਆ ਪਾਣੀ, ਜਿਹੜਾ ਗੰਦਾ ਪਾਣੀ ਇੱਥੋਂ ਪੂਲ ਦਾ ਗੰਦਾ ਪਾਣੀ ਸਾਰਾ ਇੱਥੇ ਸਾਰੇ ਦਾ ਸਾਰਾ ਡੇਢ ਤੋਂ ਦੋ ਕਿੱਲੇ ਜਿਹੜਾ ਜੰਗਲ ਆ ਸਾਰਾ ਸੁੱਕ ਕੇ ਤਬਾਹ ਹੋ ਗਿਆ। ਆਪਾਂ ਨੌਜਵਾਨਾਂ ਨਾਲ, ਸਟੂਡੈਂਟਾਂ ਨਾਲ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਸਮੱਸਿਆ ਜੀ ਇੱਥੇ ਜਿਹੜੀ ਆਪਾਂ ਗੰਦੇ ਪਾਣੀ ਨੂੰ ਲੈ ਕੇ ਤੁਸੀਂ ਅੱਜ ਛਬੀਲ ਲਾਈ ਹੈ?
ਪਹਿਲੀ ਗੱਲ ਤਾਂ ਜੀ ਅਸੀਂ ਆਏ ਸਾਲ ਛਬੀਲ ਲਾਉਣੀ ਮੈਂ ਕਾਲਜ ਦੇ ਮੂਹਰੇ, ਤੇ ਇਸ ਵਾਰ ਚਲੋ ਵੀ ਸਾਰਿਆਂ ਨੂੰ ਅਸੀਂ ਦ- ਆਪਣੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਛਬੀਲ ਲਾ ਰਹੇ ਸੀਗੇ ਤੇ ਸਾ ਹੁਣ ਤੱਕ ਚੱਲ ਰਹੀ ਹੈ।
ਜੀ।
ਮੇਨ ਸਮੱਸਿਆ ਆਏ ਆ ਰਹੀ ਸੀ ਵੀ ਇੱਥੇ ਜਿਹੜਾ ਤੁਸੀਂ ਦੇਖ ਹੀ ਰਹੇ ਹੋ ਆਪਣਾ ਇੰਨਾ ਗੰਦਾ ਪਾਣੀ, ਇਹਦਾ ਆਪਣੇ ਇਹਦਾ ਸ਼ੀ- ਸੀਵਰੇਜ ਦਾ ਜਿਹੜਾ ਗੰਦਾ ਪਾਣੀ ਆ ਰਿਹਾ ਹੈਗਾ, ਇਹਦੇ ਕਰਕੇ ਮੇਨ ਸਮੱਸਿਆ ਇਹ ਆ ਰਹੀ ਵੀ ਸਾਨੂੰ ਇੱਥੇ ਦੀ ਸਮੈਲ ਇੰਨੀ ਕਿ ਜ਼ਿਆਦਾ, ਇੰਨੀ ਗੰਦੀ ਮੁਸ਼ਕ ਆ ਰਹੀ ਸੀ, ਆਪਾਂ ਪੰਜਾਬੀ ਭਾਸ਼ਾ 'ਚ ਕਹਿ ਦਿੰਦੇ ਹਾਂ ਵੀ ਸੜੇ ਆਣ ਮਾਰਦੀ ਸੀਗੀ ਇੱਥੋਂ।
ਜੀ। ਹੂੰ ਹੂੰ
ਸਭ ਤੋਂ ਵੱਡੀ ਪ੍ਰੋਬਲਮ ਇਹ ਕਿ ਜਿਹੜੇ ਵੀ ਛਬੀਲ ਪੀਣ ਵਾਲੇ ਸੀਗੇ ਜਾਂ ਜੋ ਵੀ ਲਾਂਘੇ ਵਾਲੇ ਸੀਗੇ, ਉਹ ਬਹੁਤ ਘੱਟ ਰੁਕ ਰਹੇ ਸੀ। ਚਲ ਰੁਕ ਰਹੇ ਸੀਗੇ ਵਿੱਚ, ਠੀਕ ਆ, ਪਰ ਬਹੁਤ ਘੱਟ ਦੀ ਗਿਣਤੀ ਵਿੱਚ ਰੁਕੇ ਨੇ।
ਹੂੰ
ਉਹਦਾ ਵੱਡਾ ਵੱਡਾ ਕਾਰਨ ਆਹੀ ਹੈ
ਵੀ ਗੰਦੇ ਗੰਦੇ ਪਾਣੀ
ਵੱਡਾ ਕਾਰਨ
ਜੀ।
ਗੰਦੇ ਗੰਦੇ ਪਾਣੀ ਕਰਕੇ ਰੁਕ ਨਹੀਂ ਰਹੇ ਸੀ।
ਗੰਦੇ ਪਾਣੀ ਕਰਕੇ ਰੁਕੇ ਸੀਗੇ ਜੀ।
ਹਾਂਜੀ ਹਾਂਜੀ ਹਾਂਜੀ, ਗੰਦੇ ਪਾਣੀ ਚੱਲਦਾ ਜੀ, ਇਹ ਚੌਵੀ ਘੰਟੇ ਚੱਲਦਾ ਜੀ, ਅੱਜ
ਹੂੰ
ਤੇ ਆਹ ਤੁਸੀਂ ਦੇਖ ਲਓ, ਅੱਠ ਨੌ ਮਹੀਨੇ ਹੋ ਗਏ ਪਾਣੀ ਦਾ ਕੀ ਹਾਲ ਕਰਕੇ, ਤੇ ਆਹ ਦੇਖ ਲਓ ਤੁਸੀਂ ਕਿੱਕਰਾਂ ਕਿਵੇਂ ਮੱਚ ਗਈਆਂ ਨੇ।
ਬੰਦ ਪਿਆ। ਆ ਜਿਹੜਾ ਮੜਾ ਤੁਸੀਂ ਇਹ ਕੈਮਰਾ ਮਾਰੋ ਜੀ ਆ ਕਿੱਕਰਾਂ ਦੇ,
ਹੂੰ ਹੂੰ ਹੂੰ
ਐਸਡੀਐਮ
ਇਹਨਾਂ ਦਾ ਇੰਨਾ ਕੁ ਵਧੀਆ এনवायरमेंਟ ਸੀ, ਇੰਨਾ ਕੁ ਵਧੀਆ ਹਰਿਆਲੀ ਸੀਗੀ ਜਿਹੜੀ ਇੱਥੇ।
ਐਸਡੀਐਮ ਸਾਹਿਬ ਇੱਥੇ ਤਿੰਨ ਚਾਰ ਵਾਰੀ ਦੌਰਾ ਕਰ ਗਏ ਨੇ, ਪਰ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ। ਅਸੀਂ ਸਿਰਫ ਇਹਨਾਂ ਨੂੰ ਹਫ਼ਤੇ ਦਾ ਟਾਈਮ ਦਿੰਦੇ ਹਾਂ, ਜੇ ਇਹਦਾ ਕੀ ਦਾ ਨਹੀਂ ਹੱਲ ਕੀਤਾ ਅਸੀਂ ਰੋਡ ਜਾਮ ਕਰਾਂਗੇ।
ਇੱਕ ਹਫ਼ਤੇ ਦਾ ਟਾਈਮ ਕਿਹਨੂੰ? ਪ੍ਰਸ਼ਾਸਨ ਨੂੰ? ਪ੍ਰਸ਼ਾਸਨ ਨੂੰ ਦੇਣੇ।
ਪ੍ਰਸ਼ਾਸਨ ਨੂੰ ਦੇ ਰਹੇ ਹਾਂ ਜੀ, ਐਸਡੀਐਮ ਸਾਹਿਬ ਨੂੰ ਵੀ ਦੇ ਰਹੇ ਹਾਂ, ਅਸੀਂ ਮੰਗ ਪੱਤਰ ਵੀ ਦੇ ਕੇ ਆਏ ਹਾਂ। ਉਹ ਦੇਖ ਰੇਖ ਕਰਕੇ ਗਏ ਨੇ, ਕੋਈ ਚੀਜ਼ ਦਾ ਹੱਲ ਨਹੀਂ ਕੀਤਾ ਉਹਨਾਂ ਨੇ।
ਤੇ ਬਸ ਇੱਕ ਹਫ਼ਤੇ ਦਾ ਟਾਈਮ ਹੈ, ਜੇ ਕੋਈ ਸਾਡੀ ਚੀਜ਼ ਦਾ ਇਹਦਾ ਹੱਲ ਹੁੰਦਾ ਤਾਂ ਠੀਕ ਹੈ, ਤੇ ਨਹੀਂ ਫਿਰ ਅਸੀਂ ਇੱਥੇ ਧਰਨਾ ਲਾਵਾਂਗੇ।
ਧਰਨਾ ਲਾਓ,
ਅਸੀਂ ਧਰਨਾ ਲਾਵਾਂਗੇ ਜੀ, ਰੋਡ ਜਾਮ ਕਰਾਂਗੇ।
ਆਹ ਤੇਰਾ ਰੋਡ ਜਾਮ ਰਹੂਗਾ ਜੀ।
ਰੋਡ ਜਾਮ ਕਰਾਂਗੇ।
ਰੋਡ ਜਾਮ ਕਰੋਗੇ।
ਹਾਂਜੀ ਹਾਂਜੀ ਹਾਂਜੀ, ਸਾਰੇ ਸਟੂਡੈਂਟਾਂ ਵੱਲੋਂ ਆ।
ਇਹ ਸਟੂਡੈਂਟਾਂ ਵੱਲੋਂ ਹੈ?
ਇਹ ਮੇਰਾ ਬਿਮਾਰੀ ਦਾ ਘਰ ਆ ਜੀ ਇੱਥੇ।
ਦੇਖੋ ਜੀ, ਬਿਮਾਰੀ ਦਾ ਘਰ ਆ। ਇਸ ਕਾਲਜ ਦੇ ਵਿੱਚ ਜ਼ਿਆਦਾਤਰ ਐਸਸੀ ਕੈਟਾਗਰੀ ਦੇ ਬੱਚੇ, ਸੱਤਰ ਪਰਸੈਂਟ ਐਸਸੀ ਕੈਟਾਗਰੀ ਦੇ ਬੱਚੇ ਪੜ੍ਹਦੇ ਆ ਜੀ, ਨੇੜੇ ਤੇੜੇ ਹੁੰਦੇ।
ਚੌਵੀ ਘੰਟੇ
ਜਦੋਂ ਇੱਥੇ ਉਹ ਲਾ ਲਓ ਵੀ ਬੱਸਾਂ ਚੜ੍ਹਦੀਆਂ ਨੇ, ਮੁੰਡੇ ਜਾਂ ਕੁੜੀਆਂ ਜੋ ਵੀ ਬੱਸਾਂ ਚੜ੍ਹਦੇ ਨੇ, ਸਭ ਦੇ ਨੱਕਾਂ ਤੇ ਕਿਸੇ ਦੇ ਚੁੰਨੀ ਹੁੰਦੀ ਆ, ਕਿਸੇ ਦੇ ਰੁਮਾਲ ਹੁੰਦਾ ਜੀ। ਕਿਉਂਕਿ ਲਾ ਲਓ ਇੱਕ ਨਰੀ ਬਿਮਾਰੀ ਚੱਲ ਰਹੀ ਹੈ ਜੀ ਕਾਲਜ ਦੇ ਮੂਹਰੇ, ਬਿਮਾਰੀ ਆ ਇਹ, ਕਿਉਂਕਿ ਤੁਹਾਨੂੰ ਪਤਾ ਹੀ ਐਨਵਾਇਰਮੈਂਟ ਸਾਫ਼ ਨਹੀਂ ਦਾ ਕੁਝ ਵੀ ਸਾਫ਼ ਨਹੀਂ।
ਹੱਥ ਜਿਹੜੇ ਬਣੇ ਹੁੰਦੇ ਮੋਸਟ ਵਾਲਾ ਭੜਾ ਜੀ
ਹੂੰ
ਸਾਰੇ ਗਰੀਬ ਘਰਾਂ ਦੇ ਹੈਗੇ ਜੀ ਇੱਥੇ।
ਲੋਕ ਦੀ ਗੱਲ, ਉੱਘੇ ਸਮਾਜ ਸੇਵੀ ਜਿਹੜੇ ਹੁਣ ਬਣੇ ਫਿਰਦੇ ਨੇ, ਉਹਨਾਂ ਨੂੰ ਉਹ ਲੁਧਿਆਣਿਆਂ ਦੇ ਮੁੱਦੇ ਜਾਂ ਹੋਰ ਨੇੜੇ ਤੇੜੇ ਦੇ ਮੁੱਦੇ ਦਾ ਦੇਖ ਰਹੇ ਨੇ, ਐਸ ਵਾਈ ਐਲ ਦੇ ਮੁੱਦਿਆਂ ਤੇ ਬੋਲਦੇ ਨੇ, ਪਰ ਉਹਨਾਂ ਦੇ ਨਜ਼ਦੀਕੀ ਜਿਹੜਾ ਇੰਨਾ ਗੰਦ ਪਿਆ ਜੀ, ਇਹਦੇ ਕੰਨੀ ਕਿਸੇ ਦੀ ਨਿਗਾਹ ਨਹੀਂ ਵੱਜਦੀ।
ਹੂੰ
ਕਾਰਨ ਕੀ ਹੈ? ਕਿਉਂਕਿ ਇੱਥੇ ਸਿਰਫ ਐਸਸੀ ਬੱਚੇ ਪੜ੍ਹਦੇ ਨੇ।
ਉੱਘੇ ਸਮਾਜ ਸੇਵੀ ਆਪਾਂ ਕਿਹਨਾਂ ਨੂੰ ਕਹਿ ਸਕਦੇ ਹਾਂ ਵੀ ਕਿਹੜੇ
ਸਭ ਤੁਸੀਂ ਦੇਖ ਹੀ ਰਹੇ ਹੋ ਜਿਹੜੇ ਆ ਬਹੁਤ ਜ਼ਿਆਦਾ ਸਮਾਜ ਸੇਵੀ ਬਣੇ ਹੋਏ ਨੇ, ਸਮਾਜ ਦੇ ਮੁੱਦਿਆਂ ਤੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਪ੍ਰਚਾਰ ਦਿੰਦੇ ਨੇ ਵੀ ਪਾਣੀ ਦੇ ਮੁੱਦਿਆਂ ਤੇ ਬੋਲਦੇ ਨੇ।
ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਆ। ਹਾਂ।
ਐਸ ਵਾਈ ਐਲ ਦਾ ਮੁੱਦਾ ਤਾਂ ਉਹਨਾਂ ਨੂੰ ਦਿਖ ਜਾਂਦਾ, ਪਰ ਉਹਨਾਂ ਦੇ ਨਜ਼ਦੀਕ ਐਡਾ ਵੱਡਾ ਮੁੱਦਾ ਬਣਿਆ ਪਿਆ, ਕੋਈ ਲੰਘਦਾ ਨਹੀਂ ਇੱਥੋਂ। ਜੇ ਕੋਈ ਲੰਘਦਾ ਤਾਂ ਨੌਂ ਸੌ ਗਾਲ ਦੇ ਕੇ ਲੰਘਦਾ ਜੀ।
ਹੂੰ
ਤੇ ਇੱਕ ਸਾਡੇ ਇਲਾਕੇ ਦਾ ਇੱਕੋ ਇੱਕ ਕਾਲਜ ਹੈ ਇੱਥੇ, ਜਿਹੜੇ ਆਸੇ-ਪਾਸੇ ਜਵਾਕ ਮਤਲਬ ਵੀ ਇੱਥੋਂ ਪਿੰਡਾਂ ਦੇ ਆ ਕੇ ਆ ਕੇ ਇੱਥੇ ਆ ਕੇ ਪੜ੍ਹਦੇ ਨੇ।
ਸਾਰੇ ਇੱਥੇ ਹੁੰਦੇ ਜੀ।
ਸਾਡੇ ਇਲਾਕੇ ਇੱਕੋ ਇੱਕ ਕਾਲਜ ਹੈ, ਜਾਂ ਫਿਰ ਬਠਿੰਡੇ ਹੈਗਾ ਵੀ ਸਾਡੇ ਇਲਾਕੇ ਦੇ ਇਹੀ ਮੇਨ ਕਾਲਜ ਹੈ। ਤੇ ਉੱਥੇ ਵੀ ਤੁਸੀਂ ਨਜ਼ਦੀਕ ਦੇਖ ਲਓ, ਇਹ ਹਾਲ ਹੋਇਆ ਪਿਆ ਹੈਗਾ। ਹਜੇ ਤਾਂ ਮੌਸਮ ਠੀਕ ਹੈ, ਜਿਵੇਂ ਮੂਹਰੇ ਹੁਣ ਮੌਨਸੂਨ ਰੁੱਤਾਂ ਆਉਣੀਆਂ ਨੇ, ਮੀਂਹ ਬਹੁਤ ਜ਼ਿਆਦਾ ਪੈਣੇ ਨੇ, ਤੇ ਆਹ ਤੁਸੀਂ ਦੇਖ ਲਓ ਵੀ ਬਰਾਬਰ ਤਾਂ ਹੋਇਆ ਹੀ ਪਿਆ।
ਹੂੰ ਹੂੰ
ਇਹ ਤੋਂ ਬਾਅਦ ਕਾਲਜ ਪਾਣੀ ਚ ਵੜੂ, ਸਾਰਾ ਪਾਣੀ ਕਾਲਜ ਦੇ ਵਿੱਚ ਵੜੂਗਾ, ਜਮਾਂ ਬਰਾਬਰ ਹੋਇਆ ਪਿਆ ਨਾ ਜੀ।
ਬਿਲਕੁਲ ਸੜਕ ਦੇ ਬਰੋਬਰ ਹੋਇਆ ਪਿਆ ਪਾਣੀ।
ਆ ਚੱਲਦਾ ਜੀ ਚੌਵੀ ਘੰਟੇ ਅੱਜ ਬੰਦ ਪਿਆ।
ਬਸ ਇਹੀ ਗੱਲ ਆ, ਹੁਣ ਅਸੀਂ ਇੱਕ
ਆ ਓਵਰਫਲੋ
ਹੂੰ
ਹਫ਼ਤੇ ਦਾ ਟਾਈਮ ਦਿੰਦੇ ਹਾਂ,
ਆ ਓਵਰਫਲੋ ਹੁੰਦਾ ਜੀ।
ਹੁੰਦਾ ਰਹਿੰਦਾ ਜੀ ਇਹ।
ਹੂੰ
ਇੱਕ ਹਫ਼ਤੇ ਦਾ ਟਾਈਮ ਦਿੰਦੇ ਆ, ਜੇ ਕੋਈ ਸਾਡੇ ਇਹ ਚੀਜ਼ ਦਾ ਹੱਲ ਹੁੰਦਾ ਤਾਂ ਠੀਕ ਹੈ, ਨਹੀਂ ਫਿਰ ਅਸੀਂ ਤਾਂ ਰੋਡ ਜਾਮ ਕਰਾਂਗੇ।
ਸਾਡੀ ਸਰਕਾਰਾਂ ਨੂੰ ਵੀ ਇਹੀ ਮੰਗ ਆ ਵੀ ਇਸ ਰੋਡ ਉੱਤੋਂ ਦੀ ਸਮੇਂ ਦੀ ਸਰਕਾਰ ਹੈ ਜਿਹੜੀ ਮੌਜੂਦਾ ਸਰਕਾਰ ਹੈ, ਇੱਥੋਂ ਦੀ ਲੰਘਦੀ ਹੈ, ਪਰ ਕੋਈ ਵੀ ਇਸ ਤੇ ਨਿਗਾਹ ਨਹੀਂ ਵੱਜ ਰਹੀ।
ਹੂੰ
ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਹੁਣ ਬੇਨਤੀ ਕਰਦੇ ਹਾਂ, ਇਸ ਤੋਂ ਬਾਅਦ ਅਸੀਂ ਰੋਡ ਜਾਮ ਕਰਾਂਗੇ, ਕਿਉਂਕਿ ਸਾਨੂੰ
ਜੀ
ਦੋ ਤਿੰਨ ਵਾਰੀ ਪਹਿਲਾਂ ਵੀ ਪਈ ਵੀਡੀਓ ਬਣਾਈ ਇਹਦੀ।
ਇਸ ਦੀ ਬਹੁਤ ਮੁਸ਼ਕਲ ਆ ਰਹੀ ਹੈ।
ਹੂੰ
ਅੱਜ ਸਾਨੂੰ ਸਾਰਿਆਂ ਨੂੰ ਜ਼ਿਆਦਾ ਅੱਜ ਅਸੀਂ ਸਬੀਲ ਇੱਥੇ ਸਾਂਝਾ ਕੰਮ ਉਸਰਿਆ ਸੀਗਾ, ਉਹਦੇ ਕਰਕੇ ਸਾਨੂੰ ਇੱਥੇ ਇੰਨੀ ਕੁ ਮੁਸ਼ਕਲ ਆਈ ਹੈ ਵੀ ਕਿਸੇ ਨੂੰ ਖੜਨ ਦੀ ਜਗ੍ਹਾ ਅਸੀਂ ਧੱਕੇ ਨਾਲ ਰੋਕ ਰੋਕ ਛਬੀਲ ਪਿਆਈ ਹੈ। ਉਸ ਦਾ ਮੇਨ ਕਾਰਨ ਇਹੀ ਸੀ ਵੀ ਆਹ ਗੰਦਾ ਪਾਣੀ ਆ, ਗੰਦੀ ਮੁਸ਼ਕ।
ਗੰਦਾ ਪਾਣੀ, ਗੰਦਾ ਪਾਣੀ।
ਇੱਥੋਂ ਮੁਸਕ ਮਾਰਦਾ ਜੀ।
ਦੋਸਤੋ, ਨੌਜਵਾਨਾਂ ਨੇ ਦੱਸਿਆ ਇੱਥੇ ਜਿਹੜੇ ਸਟੂਡੈਂਟ ਨੇ ਪੜ੍ਹਦੇ ਨੇ, ਹਰ ਸਾਲ ਸਬੀਲ ਲਾਉਂਦੇ ਨੇ। ਇਸ ਵਾਰ ਕਹਿੰਦੇ ਵੀ ਸਾਨੂੰ ਇਹ ਸਮੱਸਿਆ ਆਈ ਆ ਵੀ ਲੋਕਾਂ ਨੂੰ ਅਸੀਂ ਧੱਕੇ ਨਾਲ ਰੋਕ ਰੋਕ ਕੇ ਸਬੀਲ ਦਾ ਜਿਹੜਾ ਪਾਣੀ ਪਿਆ ਹੈਗਾ, ਕਿਉਂਕਿ ਲੋਕ ਮੁਸਕ ਮਾਰਦਾ, ਇੱਥੇ ਗੰਦਾ ਪਾਣੀ ਹੈ। ਇੱਕ ਇੱਥੇ ਹੱਡਾ ਰੋੜੀ ਦਾ ਜਿਹੜਾ ਲਿਆ ਕੇ ਗੰਦ, ਜਿਹੜਾ ਕੋਈ ਗੰਦ ਹੈਗਾ ਇੱਥੇ ਡੰਪ ਤੋਂ ਲਿਆ ਕੇ, ਜਿਹੜਾ ਇੱਥੇ ਕੂੜੇ ਦਾ ਡੰਪ ਆ ਉਹ ਤੋਂ ਟਰਾਲੀਆਂ ਲਿਆ ਕੇ ਉਹ ਇੱਥੇ ਸਿੱਟਤੀਆਂ, ਉਹਦਾ ਵੀ ਮੁਸਕ ਮਾਰਦਾ। ਕੁਛ ਗੰਦਾ ਪਾਣੀ ਆ ਸੀਵਰੇਜ ਦਾ, ਇਹਦਾ ਮੁਸਕ ਮਾਰ ਰਿਹਾ। ਤੇ ਕਿੰਨੀ ਸਟਰੈਂਥ ਕਿੰਨੀ ਹੈ ਇੱਥੇ ਕਾਲਜ ਦੀ, ਕਿੰਨੇ ਮੁੰਡੇ ਕੁੜੀਆਂ?
ਘੱਟੋ ਘੱਟ ਜੀ ਤੁਸੀਂ ਐਂ ਲਾ ਲਓ ਜਿਹੜੀ ਬੀਏ ਦੀ ਹੈ ਜੀ, ਉਹ ਹੈਗੀ ਆ ਜੀ ਘੱਟੋ ਘੱਟ ਦੋ ਹਜ਼ਾਰ ਬਾਈ ਸੌ ਬੱਚਾ, ਟੋਟਲ ਸਟਰੈਂਥ ਚਾਰ ਹਜ਼ਾਰ ਦੇ ਲਗਭਗ ਹੈ ਜੀ।
ਹੂੰ ਹੂੰ ਜੀ
ਵਿੱਚੇ ਐਮਏ ਦੇ ਸਟੂਡੈਂਟ ਲਾ ਕੇ, ਵਿੱਚੇ ਬੀਸੀਏ ਦੇ, ਵਿੱਚੇ ਬੀਕਾਮ ਦੇ, ਚਾਰ ਹਜ਼ਾਰ ਪੰਤਾਲੀ ਸੌ ਸਟੂਡੈਂਟ ਇੱਥੇ ਇਸ ਟਾਈਮ ਸਟੱਡੀ ਦੇ ਕਾਬਲ ਆ ਜੀ, ਪੜ੍ਹ ਰਹੇ ਜੀ।
ਹੂੰ ਜੀ ਜੀ ਨੌਜਵਾਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ, ਸਰਕਾਰ ਨੂੰ ਅਪੀਲ ਕੀਤੀ ਹੈ, ਸਮਾਜ ਸੇਵੀ ਵੀ ਜਿਹੜੇ ਕਹਿੰਦੇ ਵੀ ਇੱਥੋਂ ਹਰ ਰੋਜ਼ ਲੰਘਦੇ ਨੇ, ਜਿਹੜੇ ਵੱਡੇ ਵੱਡੇ ਮੁੱਦਿਆਂ ਤੇ ਬੋਲਦੇ ਨੇ, ਕੋਈ ਮੁੱਦਾ ਛੱਡਦੇ ਨਹੀਂ, ਹਰੇਕ ਮੁੱਦੇ ਤੇ ਬੋਲਦੇ ਆ, ਪਰ ਉਹਨਾਂ ਨੂੰ ਇਹ ਜੰਗਲ ਆ ਜਿਹੜਾ, ਇਹ ਜੰਗਲ ਨਹੀਂ ਦਿਸ ਰਿਹਾ। ਅਪੀਲ ਕਰਦੇ ਆ ਸਮਾਜ ਸੇਵੀਆਂ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਇਸ ਗੱਲ ਵੱਲ ਵੀ ਧਿਆਨ ਦਿੱਤਾ ਜਾਵੇ, ਜਿਹੜਾ ਕਿ ਇਹ ਜੰਗਲ ਆ ਤਬਾਹ ਹੋ ਗਿਆ। ਇੱਕ ਦਰਖਤ ਸੁੱਕ ਸੁੱਕ ਜੇ ਜਾਂ ਇੱਕ ਦਰਖਤ ਵੱਢਿਆ ਜਾਵੇ, ਉੱਥੇ ਜਾ ਕੇ ਤਾਂ ਸਾਡੇ ਜਿਹੜੇ ਲੋਕ ਨੇ ਖੜ ਜਾਂਦੇ ਨੇ ਕਿ ਇੱਕ ਦਰਖਤ ਖਤਮ ਹੋ ਗਿਆ। ਜਿਵੇਂ ਕਿ ਪਿੱਛੇ ਇੱਕ ਪਿੰਡ ਦੇ ਵਿੱਚ, ਕੌਲੋਕੇ ਪਿੰਡ ਦੇ ਵਿੱਚ ਦਰਖਤ ਵੱਢੇ ਗਏ, ਉੱਥੇ ਜਾ ਕੇ ਵੀ ਕਾਫੀ ਲੋਕ ਪਹੁੰਚੇ ਵੀ ਦਰਖਤ ਵੱਢਿਆ ਗਿਆ। ਪਰ ਜਿਹੜੇ ਆ ਹਜ਼ਾਰਾਂ ਦਰਖਤਾਂ ਦੇ ਜਿਹੜੇ ਤੁਸੀਂ ਦੇਖ ਰਹੇ ਹੋ, ਹਜ਼ਾਰਾਂ ਦਰਖਤ ਮੱਚ ਗਿਆ, ਗੰਦੇ ਪਾਣੀ ਦੇ ਨਾਲ ਸੁੱਕ ਗਿਆ। ਜੰਗਲ ਸੀ ਇੱਕ ਪੂਰਾ, ਜੰਗਲ ਦਾ ਜੰਗਲ ਜਿਹੜਾ ਤਬਾਹ ਹੋ ਗਿਆ। ਇਹ ਸਾਡੇ ਏਰੀਏ ਦੀ ਸਭ ਤੋਂ ਉੱਚ ਸੰਸਥਾ ਗੀ T P D Malwa college university campus ਹੈ। ਸਰਕਾਰ ਨੂੰ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਕਿ ਇਹਦੇ ਵੱਲ ਵੀ ਜ਼ਰੂਰ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ। ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰਿਓ ਤਾਂ ਜੋ ਇਸ ਦਾ ਹੱਲ ਹੋ ਸਕੇ।